ਇਸ ਵਕਤ ਦੀ ਬਹੁਤ ਹੀ ਦੁਖਦਾਇਕ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਹਰਿਆਣਾ ਤੋਂ, ਜਿੱਥੇ ਕਿ ਰਤੀਆ ਦੇ ਵਿੱਚ ਬੀਤੀ ਰਾਤ ਧੁੰਦ ਦੇ ਕਾਰਨ ਇੱਕ ਕਰੂਜ਼ਰ ਗੱਡੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ। ਗੱਡੀ ਵਿੱਚ ਸਵਾਰ ਸਾਰੇ ਲੋਕ ਵਿਆਹ ਤੋਂ ਵਾਪਸ ਘਰ ਪਰਤ ਰਹੇ ਸਨ। ਇਸ ਹਾਦਸੇ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਦੋ ਲੋਕਾਂ ਨੂੰ ਬਚਾ ਲਿਆ ਗਿਆ ਹੈ। ਸ਼ਨੀਚਰਵਾਰ ਨੂੰ ਸੱਤ ਲੋਕਾਂ ਦੀ ਲਾਸ਼ਾਂ ਸਰਸਾ ਜ਼ਿਲ੍ਹੇ ਦੇ ਵਿੱਚ ਮਿਲੀਆਂ ਹਨ। ਇਹਨਾਂ ਵਿੱਚੋਂ ਛੇ ਲਾਸ਼ਾਂ ਪਿੰਡ ਗਦਰਾਣਾ ਦੇ ਨਜ਼ਦੀਕ ਕਾਲੂਆਣਾ ਮਾਈਨਰ ਦੇ ਵਿੱਚ ਮਿਲੀਆਂ ਹਨ। ਇਹਨਾਂ ਵਿੱਚੋਂ ਚਾਰ ਮਹਿਲਾਵਾਂ, ਇੱਕ ਪੁਰਸ਼, ਇੱਕ ਦਸ ਸਾਲਾਂ ਦੀ ਲੜਕੀ ਹੈ। ਇਸ ਦੇ ਨਾਲ ਚਾਰ ਲਾਸ਼ਾਂ ਪੰਜਾਬ ਦੇ ਵਿੱਚ ਸਰਦੂਲਗੜ੍ਹ ਦੇ ਨਜ਼ਦੀਕ ਮਿਲੀਆਂ ਹਨ। ਇੱਕ ਲਾਸ਼ ਰਾਤ ਨੂੰ ਹੀ ਨਹਿਰ ਤੋਂ ਬਰਾਮਦ ਕੀਤੀ ਗਈ ਹੈ। ਗੱਡੀ ਵਿੱਚ ਕੁੱਲ ਚੌਦਾਂ ਲੋਕ ਸਵਾਰ ਸਨ, ਜੋ ਕਿ ਪੰਜਾਬ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਹਿੱਸਾ ਲੈ ਕੇ ਆਪਣੇ ਘਰ ਵਾਪਸ ਪਰਤ ਰਹੇ ਸਨ। ਸੂਚਨਾ ਮਿਲਣ ਦੇ ਬਾਅਦ ਮੌਕੇ ਤੇ ਹੀ ਰਾਤ ਵਿੱਚ ਪੁਲਿਸ ਪਹੁੰਚ ਗਈ ਸੀ। ਇਸ ਦੇ ਬਾਅਦ ਐਨਡੀਆਰਐਫ ਨੂੰ ਵੀ ਮੌਕੇ ਤੇ ਸੱਦ ਲਿਆ ਗਿਆ ਸੀ ਅਤੇ ਨਹਿਰ ਦੇ ਵਿੱਚ ਲਗਾਤਾਰ ਸਰਚ ਆਪਰੇਸ਼ਨ ਚਲਾਏ ਗਏ। ਰਾਤ ਵਿੱਚ ਕਰੂਜ਼ਰ ਗੱਡੀ ਨੂੰ ਕੱਢ ਲਿਆ ਗਿਆ ਸੀ। ਗੱਡੀ ਵਿੱਚ ਮਹਿਮੜਾ ਨਿਵਾਸੀ ਜਰਨੈਲ ਸਿੰਘ, ਡਰਾਈਵਰ ਸੁਰਿੰਦਰ ਸਿੰਘ, ਝੰਡੋਬਾਈ, ਬਲਵੀਰ ਸਿੰਘ, ਤਾਰੋਬਾਈ, ਜੰਗੀਰੋਬਾਈ, ਲਖਵਿੰਦਰ ਕੌਰ, ਸਹਿਜਦੀਪ, ਪੰਜਾਬ ਦੇ ਪਿੰਡ ਰਿਉਂਦ ਕਲਾਂ ਨਿਵਾਸੀ ਜਸਵਿੰਦਰ ਸਿੰਘ, ਅਰਮਾਨ ਸੱਜਣਾ, ਰਵਿੰਦਰ ਕੌਰ, ਪਿੰਡ ਸਰਪਾਲੀ ਨਿਵਾਸੀ ਛੀਰਾਬਾਈ ਅਤੇ ਪਿੰਡ ਫਤਿਹਪੁਰ ਨਿਵਾਸੀ ਕੰਤੋਬਾਈ ਸਵਾਰ ਸਨ। ਜਾਣਕਾਰੀ ਦੇ ਮੁਤਾਬਿਕ ਰਤੀਆ ਖੇਤਰ ਦੇ ਪਿੰਡ ਮਹਿਮੜਾ ਤੋਂ ਇੱਕ ਪਰਿਵਾਰ ਦੇ ਤੇਰਾਂ ਮੈਂਬਰ ਪੰਜਾਬ ਦੇ ਜਲਾਲਾਬਾਦ ਵਿੱਚ ਸ਼ਾਦੀ ਵਿੱਚ ਸ਼ਾਮਲ ਹੋਣ ਗਏ ਹੋਏ ਸਨ। ਉਹਨਾਂ ਨੇ ਕਰੂਜ਼ਰ ਗੱਡੀ ਕਿਰਾਏ ਤੇ ਕੀਤੀ ਹੋਈ ਸੀ। ਜਦ ਸ਼ੁੱਕਰਵਾਰ ਰਾਤ ਨੂੰ ਉਹ ਪਰਿਵਾਰ ਉੱਥੋਂ ਵਾਪਸ ਪਰਤ ਰਿਹਾ ਸੀ ਤਾਂ ਉਸੇ ਸਮੇਂ ਭਾਰੀ ਧੁੰਦ ਦੇ ਚੱਲਦਿਆਂ ਪਿੰਡ ਖਾਈ ਅਤੇ ਸਰਦਾਰੇਵਾਲਾ ਦੇ ਵਿੱਚ ਕਰੂਜ਼ਰ ਗੱਡੀ ਭਾਖੜਾ ਨਹਿਰ ਦੇ ਵਿੱਚ ਜਾ ਡਿੱਗੀ। ਹਾਲਾਂਕਿ ਗੱਡੀ ਡਿੱਗਣ ਤੋਂ ਪਹਿਲਾਂ ਇਸ ਦਾ ਡਰਾਈਵਰ ਜਰਨੈਲ ਸਿੰਘ ਗੱਡੀ ਤੋਂ ਛਾਲ ਮਾਰ ਗਿਆ ਸੀ, ਜਿਸ ਦੇ ਨਾਲ ਉਸ ਦੀ ਜਾਨ ਬਚ ਗਈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਹਰਿਆਣਾ ਦੇ ਰਤੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਸ ਦਰਦਨਾਕ ਘਟਨਾ ਦੇ ਵਿੱਚ ਬਾਰਾਂ ਲੋਕਾਂ ਦੀ ਜਾਨ ਚਲੀ ਗਈ ਹੈ ਅਤੇ ਇਹਨਾਂ ਦੀਆਂ ਲਾਸ਼ਾਂ ਵੱਖ-ਵੱਖ ਥਾਈਂ ਪੁਲਿਸ ਪ੍ਰਸ਼ਾਸਨ ਨੇ ਭਾਲ ਕੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀਆਂ ਹਨ।
कल रात का मामला है। ये चौदह लोग थे, क्रूजर गाड़ी के अंदर आ रहे थे। तो ये फाजिलका से पंजाब से शादी में से आए थे। कुछ लोग हमारे महमड़ा के थे और कुछ पंजाब के थे। तो यहाँ पे जैसे ही गाड़ी इसमें नहर में गिरी तो तभी जब गांव वालों को पता लगा, गांव वालों ने प्रशासन को इन्फॉर्म किया, तो हम रात ही आ गए थे, मैं और डीएसपी साहब, पूरी पुलिस फोर्स। तो हमने यहाँ रात को तीन लोगों को रेस्क्यू कर लिया था। उसमें से एक बंदे की रात ही डेथ हो गई थी, दो अलाइव है। उसके अलावा भी हम पंजाब की तरफ से आ रहे हैं, तो अभी पांच डेड बॉडी और मिली है। काले काला वाले के पास है, तारुआना हेड है, वहाँ उनको आइडेंटिफाई कर लिया गया है। पांच डेड बॉडी इन्हीं में से है। बाकी जो हमारी टीम है वो लगी हुई है इसमें, अभी और प्रयास जारी है।
तो अभी हमारे पास यहाँ एन डी आर एफ की टीम है और एक एस डी आर एफ की भी टीम है और चार लोग हमने वहाँ से सिरसा से मंगवाए जो गोताखोर है। उसके अलावा कुछ नरवाना से भी लोग बुलाए हमने गोताखोर, वो टीम अलग से इसमें काम कर रही है। तो सभी हाँ, अभी उनकी डेड बॉडी नहीं मिली, अभी प्रयास जारी।
तो छह लोग लापता कहे जा सकते हैं सर अभी?
सर, जो डेड बॉडीज मिली हैं वो कहाँ मिली हैं और क्या वो आइडेंटिफाइड हो चुकी हैं?
हाँ, बिल्कुल आइडेंटिफाई हो चुकी है, उनके परिवार वालों ने आइडेंटिफाई कर दिया है और जो सरपंच है हमारे गांव मेमड़ा के, उन्होंने भी उसको आइडेंटिफाई कर दिया।
कौन कौन लोग हैं, कि बच्चे हैं, महिलाएं हैं?
इसमें अभी जो मिले हैं, एक तो बच्चा है, एक या डेढ़ साल का है, एक गुड़िया है दस साल की और बाकी इसमें लेडीज है और एक जेंट्स है।
पानी भी कम करवाया गया है?
हाँ, पानी रात ही बोल दिया था हमने एस सी इरीगेशन को, उन्होंने आगे बोल के कम करवा दिया था। अभी कुछ पानी कम हो गया तो शाम तक और कुछ पानी कम होने की संभावना है।
सर, यहाँ ग्रामीण लगातार ये कह रहे हैं कि कुछ यहाँ सेफ्टी वॉल्स नहीं है, इस वजह से लगातार हादसे होते हैं।
हाँ, ये भी आज मेरी नॉलेज में आया मामला, तो इसमें हम बिल्कुल कार्रवाई करेंगे और आज टेम्परेरी तौर पर कुछ ना कुछ बैरिकेडिंग या कुछ ना कुछ आज करवाएंगे। उसके अलावा हम इसमें परमानेंट इसका कोई ना कोई सोल्यूशन करेंगे, या तो इरीगेशन से करवाएंगे या फिर उनसे एन ओ सी लेकर और ग्राम पंचायत से, यहाँ या नहीं हर जगह करवाएंगे।
ਮਾਮਲਾ ਜੀ ਸਾਡਾ ਪਿੰਡ ਫਤਿਹਪੁਰਾ, ਮੈਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਪ੍ਰਧਾਨ ਹੈ ਜੀ। ਰਾਤ ਸਾਨੂੰ ਇੱਥੋਂ ਸਾਢੇ ਕੁ ਸੱਤ ਵਜੇ, ਪੌਣੇ ਅੱਠ ਵਜੇ ਫੋਨ ਗਿਆ ਵੀ ਐਂ ਕਰਕੇ ਜਿਹੜੇ ਆਪਣੇ ਗੱਡੀ ਸੀਗੀ, ਵਿਆਹ ਗਏ ਸੀਗੇ ਚਾਰ ਪੰਜ ਪਰਿਵਾਰ, ਵੀ ਉਹ ਗੱਡੀ ਜਿਹੜੀ ਸਰਦਾਰੇ ਵਾਲੇ ਪੁਲ ਤੇ ਨਹਿਰ 'ਚ ਡਿੱਗ ਪਈ। ਜਦੋਂ ਸਾਨੂੰ ਉਹ ਮਿਲੀ ਇੱਥੋਂ ਵੀ ਹਾਂ ਭਾਈ ਅਸੀਂ ਆਏ ਤੇ ਗੱਡੀ ਵਿੱਚ ਡਿੱਗੀ ਪਈ ਸੀਗੀ, ਤੇ ਇੱਥੇ ਜਦੋਂ ਆ ਕੇ ਦੇਖਿਆ ਜਿਹੜਾ ਪ੍ਰਸ਼ਾਸਨ ਦਾ ਸੀਗਾ, ਚਲੋ ਹੁਣ ਤਾਂ ਬਹੁਤ ਹਮਲਾ ਫੈਲਾ ਭੇਜਤਾ। ਇਹ ਪੁਲ ਹੈ ਜਿਹੜਾ ਇਹ ਲਵਾਰਸ ਪਿਆ, ਕਰੋੜਾਂ ਰੁਪਈਆ ਪੁਲ ਦੇ ਤਾਂ ਲਾਤਾ ਸਰਕਾਰ ਨੇ, ਤੇ ਦੋਨਾਂ ਪਾਸੇ ਚਾਰਾਂ ਪਾਸੇ ਸੇਫਟੀ ਨਹੀਂ ਹੈ, ਕਿਸੇ ਪਾਸੇ ਕੰਧ ਨਹੀਂ ਹੈ, ਕਿਉਂਕਿ ਜਿਹੜੀ ਸੜਕ ਦੀ ਲੋਕੇਸ਼ਨ ਹੈ ਉਹ ਬਿਲਕੁਲ ਨਹਿਰ ਦੇ ਵਿੱਚ ਆ ਰਹੀ ਹੈ। ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਜਦੋਂ ਲੋਕੇਸ਼ਨ ਵਿੱਚ ਆ ਰਹੀ ਹੈ, ਡਰਾਈਵਰ ਨੂੰ ਵਿਚਾਰੇ ਨੂੰ ਕੀ ਪਤਾ ਲੱਗੂ, ਉਹ ਤਾਂ ਆਪਦੀ ਹਿਸਾਬ ਨਾਲ ਤੁਰਿਆ ਆਉਂਦਾ ਸੀ। ਜਦੋਂ ਗਾਹਾਂ ਜੇ ਤੇ ਕੰਧ ਹੁੰਦੀ ਤਾਂ ਜਿਹੜੇ ਪਰਿਵਾਰ ਵਿਛੜੇ ਨੇ, ਕਿਸੇ ਦਾ ਭੈਣ ਦਾ ਭਾਈ ਗਿਆ, ਕਿਸੇ ਦਾ ਵੀਰ ਗਿਆ, ਤਾਂ ਉਹ ਵਿਛੜਨਾ ਨਹੀਂ ਸੀ। ਜੇ ਕੰਧ ਹੁੰਦੀ, ਕੰਧ ਨੂੰ ਗੱਡੀ ਰੋਕ ਸਕਦੀ ਸੀ, ਕਿਉਂਕਿ ਕੰਧਾਂ ਸਖਤ ਹੁੰਦੀਆਂ ਨੇ। ਸਾਡੇ ਪੂਰੇ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹ ਕੰਧਾਂ ਕੱਢੀਆਂ ਜਾਣ, ਜਿਹੜਾ ਉਹਨਾਂ ਦਾ ਵਿਚਾਰਿਆਂ ਦਾ ਗਰੀਬ ਪਰਿਵਾਰ ਚੋਂ ਸਾਰੀ ਇਹ ਉਹਨਾਂ ਦਾ ਮਾਲੀ ਤੌਰ ਤੇ ਸਹਾਇਤਾ ਕੀਤੀ ਜਾਵੇ।
ਤੁਹਾਡੇ ਪਿੰਡ ਦੇ ਕਿ
ਤੇ ਬਾਕੀ ਮੇਰੀ ਦੂਜੀ ਮੰਗ ਇਹ ਹੈ ਵੀ ਜਿਹੜੇ ਵੀ ਗਾਹਾਂ ਪਿੰਡ ਨੇ ਪੰਜਾਬ ਦੇ, ਜੇ ਕਿਤੋਂ ਵੀ ਲਾਸ਼ ਮਿਲਦੀ ਹੈ ਤਾਂ ਇਹਨਾਂ ਨਾਲ ਵਿਚਾਰਿਆਂ ਨਾਲ ਸੰਪਰਕ ਕੀਤਾ ਜਾਵੇ, ਕਿਉਂਕਿ ਸੰਪਰਕ ਕਰਕੇ ਇਹਨਾਂ ਨੂੰ ਦੱਸਿਆ ਜਾਵੇ, ਕਿਉਂਕਿ ਪਹਿਲੀ ਪਰਿਵਾਰ ਦੁਖੀ ਨੇ, ਇਹ ਤਾਂ ਆਪਣੀ ਫਰਜ਼ ਬਣਦਾ ਵੀ ਯਾਰ ਆਪ ਤੌਰ ਤੇ ਵੀ ਇਹਨਾਂ ਨੂੰ ਦੱਸਿਆ ਜਾਵੇ।
ਤੁਹਾਡੇ ਤੁਹਾਡੇ ਪਰਿਵਾਰ ਦੇ ਵੀ ਸੀਗੇ ਬੰਦੇ?
ਸਾਡੇ ਪਰਿਵਾਰ ਦੇ, ਸਾਡੇ ਪਿੰਡੋਂ ਮਤਲਬ ਕਿ ਮੇਰੇ ਨੂੰਹਾਂ ਦੀ ਥਾਂ ਲੱਗਦੀ ਆ, ਉਹ ਔਰਤ ਸੀਗੀ, ਕਿਉਂਕਿ ਮਾਂ ਇੱਥੇ ਵਿਆਹੀ ਹੈ ਕੁੜੀ ਮੈਮੜੇ ਤੋਂ, ਉੱਥੇ ਫਤਿਹਪੁਰ ਵਿਆਹੀ ਸੀ, ਉਹ ਨਾਲ ਸੀਗੀ ਉਹਨਾਂ ਦੇ।
ਫਤਿਹਪੁਰ ਵੀ ਹੈ।
ਤਾਂ ਕਰਕੇ ਤੜਕੇ ਦੇ ਅਸੀਂ ਸੁਬਾਹ ਦੇ ਤੁਰੇ ਆ, ਰਾਤ ਦੇ ਵੀ ਤੁਰੇ ਫਿਰਦੇ ਰਹੇ ਹਾਂ, ਕਿਉਂਕਿ ਜਦੋਂ ਪਤਾ ਲੱਗ ਗਿਆ ਇਹ ਬਹੁਤ ਵੱਡੀ ਘਟਨਾ ਹੈ, ਇਹ ਸਰਕਾਰ ਦੀ ਨਾਕਾਮੀ ਕਾਰਨ, ਕਿਉਂਕਿ ਜੇ ਕੰਧਾਂ ਹੁੰਦੀਆਂ ਨਾ ਇੱਥੇ ਉਹ ਲਾਸ਼ ਦਿਖਦੀ, ਕੋਈ ਦਰਖਤ ਵੀ ਹੁੰਦਾ ਫਿਰ ਵੀ ਗੱਡੀ ਰੁਕ ਜਾਂਦੀ। ਸੋ ਇਹ ਵੱਡੀ ਕਮੀ ਹੈ ਇਹ ਸਭ ਦੀ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਕੰਧ ਕੱਢੀ ਜਾਵੇ। ਠੇਕੇਦਾਰ ਨੇ ਜਿਹੜੇ ਨੇ ਕੰਧ ਨਹੀਂ ਕੱਢ ਕੇ ਗਿਆ, ਉਹ ਇੱਥੇ ਕਰੇ ਆਪਦਾ ਜਿੰਨਾ ਬਣਦਾ, ਸੌ ਸੌ ਦੋ ਦੋ ਫੁੱਟ ਦੇ ਚਾਰ ਚਫੇਰੇ ਕੰਧਾਂ ਕੱਢੇ ਪੁਲ ਦੇ। ਸਾਡੀ ਤਾਂ ਇਹੀ ਬੇਨਤੀ ਹੈ ਭਰਾਵੋ, ਸਾਡੇ ਜਿਹੜੇ ਭੈਣ ਭਾਈ ਐਦੂ ਗਾਹਾਂ ਨਾ ਜਾਣ, ਕਿਸੇ ਦੀ ਮੌਤ ਨਾ ਜਾਵੇ।
Sach Kahoon ਅਦਾਰਾ ਇਸ ਰੂਹ ਕੰਬਾਊ ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਪ੍ਰਤੀ ਸੱਚੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹਨਾਂ ਨੂੰ ਵੀ ਅਪੀਲ ਕਰਦਾ ਹੈ ਕਿ ਤੁਸੀਂ ਮ੍ਰਿਤਕਾਂ ਦੇ ਪ੍ਰਤੀ ਆਪਣੀ ਸੰਵੇਦਨਾ ਜ਼ਰੂਰ ਟਾਈਪ ਕਰਕੇ ਕਮੈਂਟ ਵਿੱਚ ਲਿਖੋ।